ਬੋਲੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਇਹਦਾ ਭਾਵ ਕੀ ਹੈ? ਬੋਲੋ। ਜਾਣੀ ਦੀ ਬੋਲਣ ਦਾ ਮਤਲਬ ਜੁੜਨਾ ਹੈ। ਜੁੜੋ। ਜਿਵੇਂ ਤੁਸੀਂ ਫੋਨ ਕਰਦੇ ਆ ਨਾ, ਭਾਵੇਂ ਮੂਹਰਲਾ ਬੋਲਦਾ ਹੋਵੇ, ਪਰ ਹੈਲੋ ਫੇਰ ਵੀ ਕਹਿਣਾ ਹੀ ਕਹਿਣਾ ਵਾ। ਉਹਦਾ ਮਤਲਬ ਹੈ ਵੀ ਅਗਲੇ ਨੂੰ ਪਤਾ ਲੱਗ ਜੇ ਵੀ ਮੈਂ ਵੀ ਮੂਹਰੇ ਹੈਗਾ। ਇਵੇਂ ਹੀ ਇਹ ਜਦੋਂ ਕਹਿੰਦੇ ਬੋਲੋ, ਵੀ ਤੁਸੀਂ ਸਾਰੇ ਜਣੇ ਮਹਾਰਾਜ ਦੇ ਨਾਮ ਨਾਲ ਜੁੜ ਜਾਓ। ਇੱਧਰ ਧਿਆਨ ਕਰੋ, ਸੁਣੋ ਗੱਲ, ਰਸ਼ਨਾ ਦੇ ਵਿੱਚ ਉਚਾਰਨ ਕਰੋ। ਕੀ? ਸਤਨਾਮ। ਸਤ ਕੀ ਹੈ? ਪਰਮਾਤਮਾ। ਜਿੰਨਾ ਪਰਮਾਤਮਾ ਸੱਤ ਆ, ਓਨਾ ਹੀ ਉਹਦਾ ਨਾਮ ਸੱਤ ਆ। ਸਤ ਨਾਮ। ਉਹ ਵੀ ਸੱਤ ਹੈ, ਉਹਦਾ ਨਾਮ ਵੀ ਸੱਤ ਹੈ, ਪਰ ਉਹਦਾ ਨਾਂ ਕੀ ਆ? ਵਾਹਿਗੁਰੂ। ਬਹੁਤ ਨਾਮ ਆ। ਇਹ ਬੜਾ ਵਿਸ਼ੇਸ਼ ਇਸ ਯੁੱਗ ਦਾ ਨਾਮ ਆ ਵਾਹਿਗੁਰੂ। ਵਾਹਿਗੁਰੂ ਬੋਲੋ। ਸੱਤ ਅਕਾਲ ਪੁਰਖ ਹੈ, ਉਹਦਾ ਨਾਮ ਵਾਹਿਗੁਰੂ ਹੈ, ਬੋਲੋ।